ਹਾਂਜੀ, ਮੈਂ ਨਾ ਹੁਣੇ ਜੋਤ ਨੂੰ ਸਕੂਲ ਛੱਡ ਕੇ ਆਈ ਹਾਂ। ਨਾਲੇ ਚੱਕੀ ਤੋਂ ਆਟਾ ਲਿਆਉਣਾ ਸੀ, ਆਟਾ ਮੁੱਕਿਆ ਸੀ, ਤੇ ਨਾਲੇ ਲੈ ਕੇ ਆਈ ਹਾਂ ਮੈਂ ਰੂਮ ਸਪਰੇ, ਇਹ ਵੀ ਖਤਮ ਹੋਈ। ਤੇ ਇੱਕ ਮੈਂ ਆਹ ਲੈ ਕੇ ਆਈ ਹਾਂ ਲੋਹੇ ਦੀ ਜਾਲੀ, ਆਹ ਵਾਲੀ। ਇਹ ਪਤਾ ਕੀ ਗੱਲ ਸੀ, ਆਹ ਇਹ ਹੁਣ ਨਵੇਂ ਪੱਤੇ ਨਿਕਲ ਰਹੇ ਨੇ ਆ, ਹੈ ਨਾ। ਮੈਂ ਰਾਤ ਨੂੰ ਸੌਣ ਲੱਗੀ ਇਹਨੂੰ ਚੱਕ ਕੇ ਨਾ ਅੰਦਰ ਟੇਬਲ 'ਤੇ ਰੱਖਦੀ ਹਾਂ, ਨਹੀਂ ਅੱਗੇ ਇੱਥੇ ਪਿਆ ਹੁੰਦਾ। ਇੰਨੇ ਪੱਤੇ ਨਿਕਲੇ ਸੀ ਜਦੋਂ ਲਿਆ ਸੀ, ਐਡਾ ਵੱਡਾ ਪੌਦਾ ਸੀ, ਐਡਾ ਵੱਡਾ, ਠੀਕ ਆ। ਤੇ ਸਾਰੇ ਹੀ ਇਹ ਤਾਂ ਚੂਹਿਆਂ ਨੇ ਪੱਤੇ ਖਾ ਲਏ। ਹੁਣ ਜਿੰਨਾ ਪੱਤੇ ਨਿਕਲਦੇ ਨਾਲੋਂ ਨਾਲ ਖਾ ਲਏ। ਆਹ ਪੱਤਾ ਵੀ ਇੰਨਾ ਕੁ ਤਾਂ ਪਲ ਗਿਆ, ਆਹ ਵਾਲਾ ਪੱਤਾ ਇਹ ਵੀ ਤਾਂ ਪਲ ਗਿਆ। ਰਾਤ ਨੂੰ ਸੌਣ ਲੱਗੀ ਚੱਕ ਕੇ ਨਾ ਮੈਂ ਅੰਦਰ ਰੱਖਦੀ ਹਾਂ ਬੈੱਡਾਂ ਦੇ ਸਿਰਹਾਣੇ ਉੱਥੇ ਟੇਬਲ ਦੇ ਉੱਤੇ, ਫਿਰ ਸਵੇਰ ਨੂੰ ਸੁੱਤੀ ਉੱਠ ਕੇ ਬਾਹਰ ਗਮਲਾ ਰੱਖਦੀ ਹਾਂ। ਹੁਣ ਨਾ ਮੈਂ ਪਲਾਸ ਨਾਲ ਆਹ ਤਾਰਾਂ ਖੋਲ੍ਹੀਆਂ ਨੇ, ਉਹ ਵੱਡੀ ਜਾਲੀ ਸੀ ਨਾ ਬਾਹਰ ਨਿਕਲਦੀ ਸੀ, ਫਿਰ ਚੂਹੇ ਇੱਥੋਂ ਸਾਈਡਾਂ ਦੇ ਵਿੱਚ ਫਿਰ ਵਿੱਚ ਵੜ ਜਾਣੇ ਸੀ। ਹੁਣ ਮੈਂ ਇਹ ਫੋਲਡ ਕੀਤੀ ਆ, ਬਹੁਤ ਜ਼ਿਆਦਾ ਔਖੀ ਕੀਤੀ ਆ, ਹੋਈ ਨਹੀਂ, ਟੈਟ ਬਹੁਤ ਜ਼ਿਆਦਾ ਹੈ ਜਾਲੀ, ਮਜ਼ਬੂਤ ਬਹੁਤ ਆ, ਮੋਟੀ, ਤੇ ਆਹ ਚੀਜ਼ ਬਹੁਤ ਜ਼ਿਆਦਾ ਇਹਦੀ ਉਹ ਆ, ਹਾਰਡ ਆ। ਬਾਕੀ ਕਾਕਾ ਉਕਾ ਤੋਂ ਕਰਵਾਉਂਗੀ, ਜ਼ਿਆਦਾ ਜ਼ੋਰ ਨਹੀਂ ਨਾ ਲੱਗਦਾ। ਫਿਰ ਇਹਦੇ ਉੱਤੇ ਬੰਨ੍ਹ ਦੂੰਗੀ ਹੁਣ ਕੱਪੜਾ ਕੋਈ ਵੀ ਲਪੇਟ ਦੂੰਗੀ ਤਾਂ ਵਿੱਚ ਪੌਦਾ ਪਲੀ ਚੱਲੂਗਾ, ਫਿਰ ਆਇਆ ਵੀ ਚੂਹੇ ਨਹੀਂ ਖਾਣਗੇ। ਹੁਣ ਉਹਦੀ ਕੋਈ ਟੈਨਸ਼ਨ ਨਹੀਂ, ਉਹਨੂੰ ਨਹੀਂ ਖਾਂਦੇ ਗੇ, ਬਸ ਇਹਨੂੰ ਹੀ ਆ, ਆਹ ਮਨੀ ਪਲਾਂਟ ਨੂੰ ਖਾ ਲੈਂਦੇ ਸੀਗੇ। ਤੇ ਹੁਣ ਇਹਦੇ ਉੱਤੇ ਕੋਈ ਕੱਪੜਾ ਕੁੱਪੜਾ ਲਪੇਟ ਦੂੰਗੀ, ਜੇ ਕੋਈ ਐਸੀ ਚੀਜ਼ ਹੋਈ ਜਾਂ ਉੱਤੇ ਟੈਲਾਂ ਵੀ ਪਈਆਂ ਨੇ ਨਾ, ਐਵੇਂ ਦੀਆਂ ਟੈਲਾਂ ਪਈਆਂ, ਇੱਕ ਟੈਲ ਧਰ ਦੂੰਗੀ ਉੱਤੇ ਭਾਰੀ। ਹਵਾ ਤਾਂ ਇੱਥੋਂ ਦੀ ਪਈ ਜਾਣੀ ਹੈ, ਪਾਣੀ ਵੀ ਪਈ ਜਾਣਾ। ਬਸ ਹੁਣ ਤਾਰਾਂ ਲਪੇਟਣੀਆਂ ਨੇ, ਕਿਉਂਕਿ ਮੈਂ ਸਹੀ ਕਰਦੀ ਨੇ ਤਾਂ ਨਹੀਂ ਦਿਖਾਈ, ਬਲੌਗ ਬਣਾਉਣ ਵਾਲਾ ਮੇਰੇ ਕੋਲ ਕੋਈ ਹੈ ਨਹੀਂ, ਮੈਂ ਇਕੱਲੀ ਹਾਂ, ਆਹ ਆਪੇ ਇਕੱਲੀ ਉਹ ਕੈਮਰਾ ਫੜਿਆ ਹੋਇਆ। ਗਾਇਸ, welcome to back. ਅੱਜ ਦਾ ਸਾਡਾ ਨਿਊ ਬਲੌਗ। ਹੁਣੇ ਮੈਂ ਜੋਤੀ ਨੂੰ ਸਕੂਲੋਂ ਛੱਡ ਕੇ ਬਸ ਆ ਕੇ ਜਾਲੀ ਜੂਲੀ ਲਾਈ ਆ ਹਜੇ। ਰਾਤ ਨੂੰ ਨਾ ਆਪਾਂ ਇਸ ਤਰੀਕੇ ਨਾਲ ਟਾਇਲ ਉੱਪਰ ਰੱਖ ਦਾਂਗੇ, ਹੈ ਨਾ, ਕਿਉਂਕਿ ਹੁਣ ਆਪਾਂ ਚੱਕਦਾ ਨਹੀਂ, ਜ਼ਰੂਰਤ ਨਹੀਂ। ਦਿਨੇ ਰੱਖਿਆ ਕਰਾਂਗੇ ਇੱਥੇ, ਰਾਤ ਨੂੰ ਇਹਦੇ ਉੱਪਰ ਰੱਖ ਦਾਂਗੇ, ਕਿਉਂਕਿ ਰਾਤ ਨੂੰ ਚੂਹੇ ਵਿੱਚ ਵੜਨਗੇ। ਰਾਤ ਨੂੰ ਆਪਾਂ ਲਾਈਟਾਂ ਲੂਟਾਂ ਬੰਦ ਕਰਕੇ ਸੋ ਜਾਂਦੇ ਹਾਂ ਨਾ। ਹੁਣ ਮੈਂ ਇਸ ਤਰੀਕੇ ਨਾਲ ਜਾਲੀ ਲਾਤੀ ਆ, ਪਰ ਇੱਕ ਸਾਈਡ ਤੋਂ ਗਮਲਾ ਟੁੱਟ ਗਿਆ ਮੇਰਾ, ਆਹ ਟੁੱਟ ਗਿਆ ਸਾਈਡ ਤੋਂ। ਗਮਲਾ ਛੋਟਾ ਨਾ, ਜਾਲੀ ਬਹੁਤ ਹਾਰਡ ਆ, ਬਹੁਤ ਜ਼ਿਆਦਾ ਮਜ਼ਬੂਤੀ 'ਚ ਆ, ਬਹੁਤ ਕੈੜੀ, ਬਹੁਤ ਔਖੀ ਫੋਲਡ ਕੀਤੀ ਆ। ਇੱਥੋਂ ਤੱਕ ਫੋਲਡ ਆ, ਇੱਥੋਂ ਤੱਕ ਐਂ ਕਰਕੇ ਪੂਰਾ ਘੇਰਾ ਲਿਆ ਕੇ ਫਿਰ ਆਹ ਇੱਥੇ ਆ ਕੇ ਖਤਮ ਹੁੰਦੀ ਆ, ਇੱਥੇ ਆ ਕੇ। ਬਹੁਤ ਜ਼ਿਆਦਾ ਵੱਡੀ ਸੀ, ਨਾ ਤਾਂ ਗਮਲੇ ਦੇ ਵਿੱਚ ਆਉਂਦੀ ਸੀ, ਨਾ ਗਮਲੇ ਦੇ ਬਾਹਰ ਆਉਂਦੀ ਸੀ। ਬਾਹਰ ਆਉਂਦੀ ਸੀ ਤਾਂ ਐਂ ਕਰਕੇ ਨਾ, ਐਵੇਂ ਕਰਕੇ ਇੰਨੀ ਜਗ੍ਹਾ ਰਹਿੰਦੀ ਸੀ ਬਾਹਰ, ਫਿਰ ਚੂਹੇ ਨੇ ਵਿੱਚ ਸੌਖੇ ਵੜ ਜਾਣਾ ਸੀ। ਜਦੋਂ ਵੀ ਕੋਈ ਇੱਥੇ ਆਇਆ ਨਾ ਨਰਸਰੀ ਵਾਲਾ, ਲੰਘਦੇ ਹੁੰਦੇ ਨੇ ਗੇਟ ਮੂਹਰੇ ਦੀ, ਫਿਰ ਮੈਂ ਉਹਨਾਂ ਤੋਂ ਵੱਡਾ ਗਮਲਾ ਲਊਂਗੀ ਫਿਰ। ਆ ਆ ਜਾ, ਆ ਜਾ, ਲੈ ਕੇ ਆ ਜਾ, ਆ ਜਾ, ਆ ਜਾ। ਹੁਣੇ ਸਕੂਲ ਤੋਂ ਆ ਹੀ ਰਹੀ ਆ ਹਜੇ ਬਸ। ਇਹਨੂੰ ਫੜ ਲਾ, ਫੜ ਲਾ, ਫੜ ਲਾ। ਜੋਤਾ ਲਿਆਇਆ ਬੇਰ। ਇਹ ਬੇਰ ਜੋਤ ਨੂੰ ਤੇ ਮੈਨੂੰ ਬਹੁਤ ਪਸੰਦ ਆ, ਸਾਨੂੰ ਸ਼ੱਕਰਕੰਦੀਆਂ ਵੀ ਬਹੁਤ ਪਸੰਦ ਆ। ਹੁਣੇ ਲੈ ਰਿਹਾ ਸੀ ਨਾ ਰਸਤੇ ਦੇ ਵਿੱਚ।
ਇੱਕ ਜੋਤਾ ਲੈ ਕੇ ਆਇਆ ਗੋਲ ਗੱਪੇ, ਜਿਹੜੇ ਜੋਤ ਨੂੰ ਪਸੰਦ ਆ, ਤੁਹਾਨੂੰ ਪਤਾ ਜਿਹੜੇ ਖਾਂਦੀ ਹੈ। ਪੂਰੀ ਲੜੀ, ਪੂਰੀ ਦੀ ਪੂਰੀ ਲੜੀ ਲੈ ਕੇ ਆਈ ਅੱਜ। ਕਹਿੰਦੀ ਇੱਕ ਅੱਧੇ ਪੈਕਟ ਨਾਲ ਕੁਛ ਬਣਦਾ ਨਹੀਂ। ਇੰਨੀ ਲੰਬੀ ਲੜੀ ਆ, ਛੱਤ ਛੱਤ ਨਾਲ ਲੱਗ ਰਹੀ ਆ। ਪੂਰੀ ਲੰਬੀ ਲੜੀ ਲੈ ਕੇ ਆਈ ਆ। ਇੱਕ ਆਹ ਲਿਆ, ਇਹਦੇ 'ਚ ਪਤਾ ਨਹੀਂ ਆਹ ਪਿੱਛੇ ਬਣਾਏ ਹੋਏ ਨੇ ਬੈਲੂਨ ਵਗੈਰਾ ਜੇ, ਕਹਿੰਦੀ ਇਹਦੇ 'ਚੋਂ ਆਹ ਨਿਕਲਦੇ ਨੇ ਖਿਡੌਣੇ। ਇਹਦੀ ਵੀ ਕਹਿੰਦੀ ਸੀ ਲੜੀ ਲੈ ਕੇ ਦੇ, ਮੈਂ ਕਿਹਾ ਨਹੀਂ, ਲੜੀ ਨਹੀਂ ਲੈਣੀ। ਇੱਕ ਮੈਂ ਲੈ ਕੇ ਆਈ ਹਾਂ ਤਿੰਨ ਰੀਲਾਂ, ਸੂਈਆਂ ਦਾ ਪੱਤਾ, ਮਸ਼ੀਨ ਵਾਲੀਆਂ ਸੂਈਆਂ। ਉਦੋਂ ਮੈਂ ਕੋਈ ਕੱਪੜਾ ਸਿਲਾਈ ਕਰਨ ਲੱਗੀ ਸੀ, ਮਸ਼ੀਨ ਦੀ ਸੂਈ ਟੁੱਟ ਗਈ। ਜੋਤਾ ਮੇਰਾ ਖਾ ਰਿਹਾ ਸ਼ੱਕਰਕੰਦੀ ਤੇ ਬੇਰ। ਉਸ ਤੋਂ ਬਾਅਦ ਕਿਹਨੂੰ ਗੇੜਾ ਦੇਣਾ?
ਗੋਲ ਗੱਪੇ ਨੂੰ।
ਦੋਲ ਦੱਪੇ ਨੂੰ ਗੇੜਾ ਦੇਣਾ ਸੀ ਨੇ, ਦੋਲ ਦੱਪੇ ਖਾਣੇ ਨੇ।
ਹੂੰ।
ਜੋਤਾ ਲੈ ਕੇ ਆਉਂਦਾ ਹੋਇਆ ਵਰਦੀ, ਪ੍ਰਿੰਸੀਪਲ ਨੇ ਫੜਾਈ ਆ। ਇਹਨਾਂ ਦੀਆਂ ਵਰਦੀਆਂ ਨਾ ਖਾਸ ਕਰ ਅੰਦਰੋਂ ਹੀ ਮਿਲਦੀਆਂ ਨੇ ਸਕੂਲ ਚੋਂ, ਕੁਛ ਵਰਦੀਆਂ ਬਾਹਰੋਂ ਮਿਲਦੀਆਂ ਨੇ। ਤੇ ਆ ਇਹਨਾਂ ਨੇ ਨਵੀਂ ਵਰਦੀ ਤਿਆਰ ਕਰਾਈ ਆ ਟਰੈਕ ਸੂਟ ਵਾਂਗੂ। ਤੇ ਪ੍ਰਿੰਸੀਪਲ ਕਹਿੰਦਾ ਵੀ ਹੁਣ ਇਹ ਵਰਦੀ ਪਾਉਣੀ ਆ ਕੱਲ੍ਹ ਤੋਂ। ਆਹ ਟਰੈਕ ਸੂਟ ਵਾਲੀਆਂ ਇਹਨਾਂ ਨੇ ਵਰਦੀਆਂ ਤਿਆਰ ਕਰਵਾਈਆਂ। ਤੇ ਜਿਹੜੀ ਆਹ ਵਰਦੀ ਆ, ਇਹ ਦੋ ਦਿਨ ਪਾਉਣੀ ਆ। ਜਿਹੜੀ ਦੂਜੀ ਪਾਉਂਦੀ ਆ ਰੈੱਡ ਟੀ ਸ਼ਰਟ, ਬਲੈਕ ਜੀ, ਸੌਰੀ ਬਲਿਊ ਜੀ ਲੋਅਰ ਆ ਜਿਹੜੀ, ਦੋ ਦਿਨ ਉਹ ਪਾਊਗੀ, ਦੋ ਦਿਨ ਉਹ ਪਾਊਗੀ, ਬਾਕੀ ਸਾਰੇ ਦਿਨ ਆਹ ਪਾਊਗੀ। ਆਹ ਵਰਦੀ ਲੈ ਕੇ ਆਂਦੀ ਆ ਹੁਣ ਅਸੀਂ ਨੇ। ਇੱਧਰ ਦੁੱਧ ਨੂੰ ਉਬਾਲੀ ਆ ਗਈ। ਇੱਧਰ ਧਰਿਆ ਹੋਇਆ ਮੈਂ ਘਿਓ, ਕੋਲਾ ਭਰਿਆ ਪਿਆ ਸੀ ਮੱਖਣ ਦਾ, ਕਿੰਨੇ ਦਿਨ ਹੋ ਗਏ ਸੀ ਕਹਿੰਦੇ ਸੀ ਤੱਤਾ ਕਰ ਦੇਵਾਂ, ਟਾਈਮ ਨਹੀਂ ਸੀ ਲੱਗਦਾ ਕੰਮ 'ਚ। ਮੈਂ ਦੇਸੀ ਘਿਓ ਬਣਾ ਦੇਵਾਂ ਚੱਲ। ਆਹ ਇੱਕ ਕੱਪ ਟੁੱਟ ਕੇ ਮੇਰੇ ਤੋਂ, ਕੱਪ ਸੀਗੇ ਇਹ ਛੇ ਆ ਪਿਆ, ਠੀਕ ਆ। ਦੋ ਚੂਹੇ ਨੇ ਤੋੜਤੇ, ਦੋ ਆ ਪਏ ਨੇ, ਇੱਕ ਉਦੋਂ ਜੋਤ ਨੇ ਤੋੜਤਾ ਥੋੜ੍ਹੇ ਦਿਨ ਪਹਿਲਾਂ, ਇੱਕ ਅੱਜ ਮੇਰੇ ਤੋਂ ਟੁੱਟ ਗਿਆ।
ਮੰਮਾ,
ਜੀ।
ਵਿੱਚ ਬੰਦੇ ਆ।
ਕਿੱਥੇ ਚੂਹਾ?
ਇੱਥੇ ਤੇ ਉੱਥੇ।
ਕੀ ਕਰਾਂ ਪੁੱਤ ਚੂਹਿਆਂ ਦਾ, ਮੈਂ ਦੁਖੀ ਹੋਈ ਪਈ ਆ ਮੈਂ, ਨਾਸ ਮਾਰਿਆ ਪਿਆ ਚੂਹਿਆਂ ਨੇ ਤਾਂ ਘਰ ਦਾ।
ਇਹ ਬਹੁਤ ਵੱਡਾ ਚੂਹਾ ਨਾ ਇੱਥੇ ਦੇ ਉੱਤੇ ਸੀ, ਫਿਰ ਨਾ ਮੈਂ ਇਸ ਉੱਤੇ ਤੇ ਫਿਰ ਨਾ ਉਹ ਛੱਤ ਦੇ ਵਿੱਚ ਵੜ ਗਿਆ ਉਹਦੇ।
ਸੋਫੇ 'ਚ ਵੜ ਗਿਆ। ਕਾਕਾ ਵੀ ਸੋ ਗਿਆ। ਰਾਤ ਦੇ ਵੱਜ ਚੁੱਕੇ ਨੇ, ਤੁਹਾਨੂੰ ਮੈਂ ਦਿਖਾਵਾਂ, ਪਤਾ ਨਹੀਂ ਫੋਨ ਸੁੱਚ ਆਫ ਆ ਕਿ ਔਨ ਆ, ਇਹ ਔਨ ਆ।
ਹਮ
ਦੇਖੋ, ਰਾਤ ਦੇ ਬਾਰਾਂ ਵੱਜ ਕੇ ਤਰਤਾਲੀ ਮਿੰਟ ਹੋ ਗਏ ਨੇ।
ਹਮ
ਠੀਕ ਆ। ਅਸੀਂ ਹੁਣ ਘਿਓ ਘਿਓ ਧਰਿਆ ਹੋਇਆ, ਦੇਸੀ ਘਿਓ ਰਾਤ ਨੂੰ ਬਣਾਉਣ ਲੱਗੀਆਂ ਸੀ ਮਾਵਾਂ ਧੀਆਂ। ਤੇ ਹੁਣ ਪੁੱਤਰੇ ਕੰਨਾਂ ਨੂੰ ਦਵਾਈ ਲਾਈ ਆ ਮੈਂ, ਕੰਨੇ ਨੀ ਕੁੜੀ ਮੇਰੀ ਦੇ ਠੀਕ ਹੋਣ ਚ ਹੁੰਦੇ, ਪੰਗਾ ਹੀ ਪਾ ਲਿਆ ਮੈਂ ਤਾਂ ਬਣਾ ਕੇ। ਇਸ ਨੂੰ ਹਨੇਰੀ ਆਈ ਸੀ, ਮੈਂ ਤਾਂ ਹਜੇ ਬਣਾਉਣੇ ਨਹੀਂ ਸੀਗੇ, ਮੇਰੇ ਕੰਨ ਬਣਾਓ ਛੇਤੀ, ਮੈਂ ਕੰਨਾਂ 'ਚ ਸੋਨਾ ਪਾਉਣਾ। ਬਣਾਓ ਵੀ ਨਹੀਂ ਸੀ, ਮੋਰੀਆਂ ਕਹਿੰਦੇ ਨੇ ਸੀ ਕੰਨਾਂ 'ਚ ਮੋਰੀਆਂ ਕਰਾ ਦਿਓ, ਮੈਂ ਸੋਨਾ ਪਾਉਣਾ। ਇਹੋ ਜਿਹੀਆਂ ਮੋਰੀਆਂ ਕਰਾਈਆਂ ਨਾ।
ਇਹ ਤਾਂ ਟੋਏ ਹੈ।
ਹਾਂ, ਟੋਏ ਆ, ਦਿਮਾਗ ਖਰਾਬ ਕੀਤਾ ਪਿਆ ਕੁੜੀ ਨੇ ਮੇਰੀ ਨੇ। ਕਾਕਾ ਵੀ ਸੋ ਗਿਆ, ਕਾਕਾ ਉੱਧਰ ਸੁੱਤਾ ਅੱਜ ਬਾਬੇ ਵਾਲੇ ਕਮਰੇ 'ਚ। ਉਹਨੇ ਲਾਉਣਾ ਸੀ ਪੱਖਾ। ਜੋਤ ਨੂੰ ਬੁਖਾਰ ਬਹੁਤ ਜ਼ਿਆਦਾ ਅੱਜ ਸਵੇਰ ਦਾ। ਬੁਖਾਰ ਚੜ੍ਹੇ ਸਕੂਲੇ ਭੇਜੀ ਹੈ, ਛੁੱਟੀ ਕਰਾਉਣ ਨੂੰ ਕਹਿੰਦੀ ਸੀ ਕਿ ਮੈਂ ਕਰਾਈ ਨਹੀਂ। ਹੁਣੇ ਦਵਾਈ ਦੇ ਕੇ ਹਟੀ ਹਾਂ।
ਮੈਂ ਖੇਡਦੀ ਆ।
ਖੇਲ।
ਬੱਜੀ ਤੇ ਇਹਦੇ ਬਾਅਦ ਨਾ ਇੱਧਰ ਤਾਂ ਜਾਣਾ ਜੀ।
ਵਾਹਿਗੁਰੂ। ਹੁਣੇ ਬਸ ਦਵਾਈ ਦੇ ਕੇ ਹਟੀ ਹਾਂ ਨਾ ਬੁਖਾਰ ਵਾਲੀ ਮੈਂ।
ਇੱਦਾਂ ਤਾਂ ਜਾ।
ਕਾਕਾ ਵੀ ਸੱਟਾਂ ਸੁੱਟਾਂ ਮਰਾਈ ਬੈਠਾ ਅੱਜ, ਉਹਦਾ ਵੀ ਇੰਸੀਡੈਂਟ ਹੋ ਗਿਆ, ਉਹਦੇ ਵੀ ਸੱਟ ਵੱਜੀ ਕਾਫੀ ਜ਼ਿਆਦਾ। ਬਾਂਹ ਵੀ ਰਗੜੀ ਆ ਤੇ ਪਾਸੇ ਦੀ ਵੀ ਵੱਜੀ ਆ, ਕਹਿੰਦਾ ਲੱਤ ਨਹੀਂ ਹਿਲਦੀ ਮੇਰੀ, ਜ਼ਿਆਦਾ ਦਰਦ ਹੋ ਰਿਹਾ ਉਹਦੇ। ਇਹਨੂੰ ਅਸੀਂ ਤਾਂ ਪਾਇਆ, ਇਹਨੇ ਲਾਉਣਾ ਸੀ ਪੱਖਾ। ਹਾਂ, ਪੱਖਾ ਕੀਤਾ ਹੋਇਆ ਫੁੱਲ, ਉੱਤੇ ਲਿਆ ਹੋਇਆ ਕੰਬਲ। ਉੱਠਣ ਲੱਗ ਗਿਆ। ਜੋਤ ਦੇ ਸਕੂਲ ਵਾਲੇ ਟਿਫਨ, ਕਾਕੇ ਦੇ ਟਿਫਨ ਟੂਫਨ ਸਾਰੇ ਧੋ ਕੇ ਸੁੱਕਣੇ ਪਾਏ ਪਏ ਨੇ। ਜਦੋਂ ਨਾ ਘਿਓ ਬਣਨ ਤੇ ਆ ਜਾਣਾ, ਘਿਓ ਦੇ ਛਿੱਟੇ ਬੜੇ ਪੈਣ ਲੱਗ ਜਾਂਦੇ ਜਦੋਂ ਰੇਜੇ ਪੈ ਜਾਂਦਾ ਨਾ। ਹੁਣ ਬਣਨੇ ਵਾਲਾ ਘਿਓ, ਬਸ ਥੋੜ੍ਹਾ ਜਿਹਾ ਚਿਰ ਹੋਰ ਰਿੱਝੂਗਾ। ਜਦੋਂ ਬਣਨ ਲੱਗਦਾ ਛਿੱਟੇ ਬਹੁਤ ਪੈਂਦੇ ਨੇ ਫਿਰ। ਇਹ ਨਾ ਦੁਪਹਿਰੇ ਦੁਪਹਿਰੇ ਤਾਂ ਸਵੇਰੇ ਜਦੋਂ ਰੋਟੀ ਲੈਣ ਆਇਆ, ਬਣਾ ਲਾ।
ਮੈਂ ਤੇ ਮੈਂ ਬਣਾਇਆ।
ਜਦੋਂ ਰੋਟੀ ਲੈਣ ਆਉਂਦਾ ਇਹ ਦਸ ਗਿਆਰਾਂ ਵਜੇ ਰੋਟੀ ਲੈਣ ਆਉਂਦਾ ਘਰੇ, ਤੇ ਕੋਈ ਗੱਡੀ ਵਾਲਾ ਸੀ, ਕਹਿੰਦਾ ਬੈਕ ਕਰ ਰਿਹਾ ਸੀ ਗੱਡੀ, ਉਹਨੇ ਪਿੱਛੋਂ ਦੀ ਆ ਕੇ ਠੋਕਤਾ। ਸਕੂਟਰੀ 'ਤੇ ਸੀਗਾ, ਇਹ ਡਿੱਗ ਗਿਆ ਤੇ ਸੱਟ ਬਹੁਤ ਜ਼ਿਆਦਾ ਵੱਜੀ। ਜਦੋਂ ਆਇਆ ਨਾ ਰੋ ਰਿਹਾ ਸੀ, ਉੱਚੀ ਉੱਚੀ ਰੋ ਰਿਹਾ ਸੀ, ਬਹੁਤ ਜ਼ਿਆਦਾ ਦਰਦ ਹੋ ਰਿਹਾ ਸੀ ਇਹਦੀ ਉਸ ਸਮੇਂ। ਕੀ ਬਣਾਇਆ?
ਇਹ ਤੇ ਮੈਂ ਛੁਰੀ ਬਣਾਈ ਹੈ।
ਕੀ ਬਣਾਈਆਂ?
ਛੁਰੀ।
ਸੂਈ?
ਹਮ, ਬਹੁਤ ਸਾਰੀ ਛੁਰੀ ਹੈ।
ਓ।
ਓਏ ਦੇਖ ਤਾਂ ਚੁੰਨੀ ਨੀਚੇ।
ਵਾਹਿਗੁਰੂ ਜੀ, ਸੱਚੀ ਮੈਨੂੰ ਨੀਂਦ ਬਹੁਤ ਆਉਣ ਲੱਗ ਗਈ ਆ।
ਤੇ ਜੇ ਤੇ ਬਾਤੇ ਤੇ ਜੇ ਤੇ ਵਿੱਚ ਜਾਂਦਾ ਦੇ ਤੇ।